ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਪਹੁੰਚੇ ਹਾਂ ਅਠਵਾਲ ਪਿੰਡ। ਇਹਨਾਂ ਵੀਰਾਂ ਕੋਲ ਅੱਜ ਫੇਰ ਝੋਟੀਆਂ ਹਰਿਆਣੇ ਦੀਆਂ ਪਹੁੰਚੀਆਂ ਵਾ, ਬਹੁਤ ਜ਼ਿਆਦੀ ਕੁਆਲਿਟੀ ਦੀਆਂ ਤੇ ਸੂਈਆਂ ਵਾ। ਝੋਟੀਆਂ ਹੈਗੀਆਂ ਅੱਠ ਅੱਜ ਤੇ ਅੱਠੇ ਹੀ ਸੂਈਆਂ ਵਾ ਤੇ ਜ਼ਿਆਦੀ ਕੁਆਲਿਟੀ ਦੀਆਂ ਝੋਟੀਆਂ ਵਾ, ਹਰਿਆਣੇ ਦੀਆਂ ਵਾ, ਪਹਿਲੀਆਂ ਦੂਜੀਆਂ ਵਾ ਤੇ ਚੰਗੇ ਦੁੱਧ ਵਾਲੀਆਂ ਹੁੰਦੀਆਂ, ਤੁਹਾਨੂੰ ਪਤਾ ਜੀ। ਤੇ ਆਜੋ ਕਰਦੇ ਆ ਜੀ ਇਹਨਾਂ ਰਾਣੇ ਵੀਰ ਨਾਲ ਗੱਲ ਤੇ ਦੋ ਡੰਗ ਇੱਥੇ ਚੋ ਕੇ ਤਸੱਲੀ ਕਰਕੇ ਲੈ ਜੇ। ਤੇ ਆਜੋ ਰਾਣੇ ਵੀਰ ਨਾਲ ਕਰਦੇ ਆ ਗੱਲ ਜੀ ਤੇ ਕੀ ਪ੍ਰਾਈਜ਼ ਇਹਨਾਂ ਦਾ। ਹਾਂਜੀ ਰਾਣੇ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਬਾਠ ਸਾਹਿਬ।
ਹੋਰ ਸੁਣਾਓ?
ਬਸ ਕਿਰਪਾ ਮਾਲਕ ਦੀ ਜੀ, ਤੁਸੀਂ ਸੁਣਾਓ ਜੀ।
ਬਸ ਵਧੀਆ ਵਧੀਆ ਜੀ। ਤੇ ਕਿੰਨੀਆਂ ਝੋਟੀਆਂ ਅੱਜ?
ਬਾਠ ਸਾਹਿਬ, ਨਾਗ ਆਪਣੇ ਕੋਲ ਦਸ ਆਏ ਸੀ ਤੇ ਦੋ ਕੱਲ ਵਿਕੀਆਂ ਤੇ ਅੱਠ ਨਾਗ ਪਾਵਾਂਗੇ।
ਅੱਛਾ ਅੱਛਾ, ਠੀਕ ਆ ਠੀਕ ਆ
ਬਹੁਤ ਬਹੁਤ ਚੰਗੀ ਟੌਪ ਕੁਆਲਿਟੀ ਦੀਆਂ ਝੋਟੀਆਂ ਵਾ, ਦੋਂਦੀਆਂ ਚੌਗੀਆਂ।
ਠੀਕ ਹੈ। ਕਿੱਦਾਂ ਮੈਂ ਵੀਡੀਓ ਦਾ ਕਿੱਦਾਂ ਕਹਿਣ ਡਿਆ, ਵਧੀਆ?
ਵੀਡੀਓ ਵੀਡੀਓ ਤੇ ਬਹੁਤ ਵਧੀਆ ਮਾਲ ਵਿਕਿਆ ਵਾ, ਭੈਣ ਭਰਾਵਾਂ ਨੇ ਬਹੁਤ ਜ਼ਿਆਦਾ ਰਿਸਪੌਂਸ ਦਿੱਤਾ ਵਾ।
ਠੀਕ ਹੈ ਠੀਕ ਹੈ।
ਤੇ ਇਹ ਆ ਵੀ ਚਲੋ ਮਾਲ ਵੀ ਤੁਹਾਡੇ ਸਾਹਮਣੇ ਚੰਗੀ ਕੁਆਲਿਟੀ ਦੀਆਂ ਲਿਆਈ ਦੀਆਂ ਵੀ ਭੈਣ ਭਰਾ ਕੋਈ ਲਾਮਾ ਨਾ ਦਵੇ।
ਹਾਂਜੀ
ਤੇ ਅੱਜ ਵੀ ਦੋਂਦੀਆਂ ਚੌਗੀਆਂ ਕੱਟੀਆਂ ਪਿਓਰ ਹਰਿਆਣੇ ਦੀਆਂ, ਬਹੁਤ ਚੰਗੀ, ਵੇਖੋ ਸਿੰਗ ਨਿੱਕਾ ਨਿੱਕਾ, ਬਹੁਤ ਚੰਗੀਆਂ।
ਹਾਂਜੀ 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 ਹਾਂਜੀ। ਇਹ ਪਹਿਲੇ ਨੰਬਰ ਤੇ ਕਿੱਦਾਂ ਵਾ?
ਇਹ ਦੋ ਦੰਦ ਕੱਟੀ ਆ ਬਾਠ ਸਾਹਿਬ,
ਸਿੰਗ ਛੋਟਾ,
ਬਿਲਕੁਲ ਛੋਟਾ ਸਿੰਗ ਆ ਤੇ ਬਾਰਾਂ ਕਿਲੋ ਦੁੱਧ ਆ। ਅੱਜ ਇਹਨੂੰ ਪੰਜਵਾਂ ਦਿਨ ਸੂਈ ਨੂੰ, ਕੱਟਾ ਮੰਗਰ ਜੇ।
ਬਾਰਾਂ ਕਿਲੋ। ਠੀਕ ਹੈ ਠੀਕ ਹੈ ਠੀਕ ਹੈ। ਖੋਲ ਦੇ ਜੀ, ਤੁਹਾਨੂੰ ਲੇਵੇ ਦੇ ਕਰਾਉਂਦੇ ਚੈੱਕ। ਤੇ ਸਾਫ ਬਹੁਤ ਜ਼ਿਆਦੀ ਝੋਟੀ, ਸਿੰਗ ਛੋਟੇ ਦੀ ਆ। ਆਹ ਵੇਖੋ, ਇਧਰੋਂ ਥੋੜਾ ਹਨੇਰਾ, ਉਧਰੋਂ ਪਰਲੇ ਪਾਸੇ ਵਿਖਾਉਂਦੇ ਆ। ਲੈ ਆਓ ਰਾਣੇ ਜੀ, ਲੈ ਲੈ ਆਓ। ਇੱਥੋਂ ਤੁਹਾਨੂੰ ਵਿਖਾਉਂਦੇ ਆ, ਸਿੰਗ ਛੋਟਾ ਵਾ। ਆਹ ਵੇਖੋ, ਆ ਜਾਂਦੇ ਸਿੱਧੀ ਮਰੀ ਜਾਂਦੇ ਜਾਂਦੇ ਮਰੀ ਜਾ।
ਜਾਂਦੇ ਜਾਂਦੇ
ਤੁਹਾਨੂੰ ਲੇਵਾ ਚੈੱਕ ਕਰਾਉਂਦੇ, ਇੱਧਰ ਵੇਖੋ, ਲੇਵੇ ਦੀ ਬਹੁਤ ਜ਼ਿਆਦਾ ਸਾਫ ਹੈ। ਲੈ ਆਓ ਲੈ ਆਓ ਲੈ ਆਓ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਬਾਠ ਸਾਹਿਬ, ਰੂੰ ਵਰਗੀ ਪੋਲੀ ਚਵਾਈ ਆ। ਜਿਹੜਾ ਭੈਣ ਭਰਾ ਬਹਿ ਜੂਗਾ ਨਾ ਚੋਣ, ਛੱਡ ਕੇ ਨਹੀਂ ਜਾਂਦਾ।
ਠੀਕ ਹੈ ਠੀਕ ਹੈ ਠੀਕ ਹੈ।
ਸਾਰੇ ਗੁਣ ਹੈਗੇ ਆ ਬਈ।
ਝੋਟੀ ਨੂੰ ਥਣ ਵਗਾ ਚੰਗਾ ਲੱਗਾ, ਆ ਵੇਖੋ, ਤੇ ਲੇਵੇ ਦੀ ਬਹੁਤ ਜ਼ਿਆਦਾ ਖੁੱਲੀ ਹੈ ਝੋਟੀ। ਆ ਵੇਖੋ। ਹਾਂਜੀ ਰਾਣੇ ਵੀਰ ਜੀ, ਇਹਦਾ ਕੋਈ ਜਾਇਜ਼ ਹੀ ਬਸ ਮੁੱਲ, ਆਪਾਂ ਤੁਹਾਨੂੰ ਪਤਾ ਜਾਇਜ਼ ਹੀ ਰੱਖਣੇ ਆ।
ਬਾਠ ਸਾਹਿਬ, ਮੁੱਲ ਤੇ ਭਾਵੇਂ ਇੱਕ ਪਚਵੰਜਾ ਕਰ ਲਈਏ,
ਹਾਂਜੀ ਹਾਂਜੀ, ਆ ਵੇਖੋ।
ਸੱਠ ਕਰ ਲਈਏ,
ਹਾਂਜੀ
ਆਪਾਂ ਬਿਲਕੁਲ ਜਾਇਜ਼ ਮੁੱਲ ਕਰਨਾ। ਡੇਢ ਲੱਖ ਝੋਟੀ ਦਾ ਮੁੱਲ ਆ ਤੇ ਜੋ ਤੁਸੀਂ ਕਹੋਗੇ ਅਸੀਂ ਮਾਣ ਕਰ ਦਾਂਗੇ ਭੈਣ ਭਰਾਵਾਂ।
ਹਾਂਜੀ। ਨਹੀਂ, ਆਪੇ ਹੀ ਛੱਡ ਦੋ।
ਜਿਹੜਾ Batth deiry farm ਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਚੰਗੇ ਕਮੈਂਟ ਕਰਕੇ ਆਊਗਾ, ਪੰਜ ਹਜ਼ਾਰ ਰੁਪਈਆ ਛੋਟ ਇੱਕ ਪੰਤਾਲੀ ਦੀ ਝੋਟੀ ਦੇ।
ਹਾਂਜੀ ਹਾਂਜੀ। ਇੱਕ ਲੱਖ ਪੈਂਤਾਲੀ ਹਜ਼ਾਰ ਦੀ।
ਹਾਂਜੀ, ਬਹੁਤ ਚੰਗੀ ਕੁਆਲਿਟੀ ਆ ਝੋਟੀ, ਮੈਲਾ ਮਾਰ ਕੇ ਅੱਠਵੇਂ ਦਿਨ ਨੂੰ ਪੰਦਰਾਂ ਕਿਲੋ ਦੁੱਧ ਚਵਾਊਗੀ।
ਠੀਕ ਹੈ ਠੀਕ ਹੈ। ਬਹੁਤ।
ਬਾਠ ਸਾਹਿਬ, ਦਿੰਦਾ ਨਹੀਂ ਕੋਈ, ਪਰ ਆਪਾਂ ਮਾਣ ਕਰਨਾ ਭੈਣ ਭਰਾਵਾਂ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਦੂਜੇ ਨੰਬਰ ਤੇ ਕਿੱਦਾਂ ਜੀ?
ਇਹ ਵੀ ਦੋ ਦੰਦ ਕੱਟੀ ਆ, ਮੌਕੇ ਦਾ ਗਿਆਰਾਂ ਕਿਲੋ ਦੁੱਧ ਤਿਆਰ ਆ।
ਠੀਕ ਹੈ। ਮੌਕੇ ਦਾ।
ਹਾਂ, ਇਹ ਵੀ ਪੰਜਵਾਂ ਛੇਵਾਂ ਦਿਨ ਸੂਈ ਨੂੰ,
ਠੀਕ ਹੈ, ਠੀਕ ਹੈ।
ਪਿਓਰ ਦੋ ਦੰਦ ਆ,
ਸਾਰਾ ਨਵਾਂ ਹੀ ਮਾਲ ਹੈ, ਪਿਛਲਾ ਪੁਰਾਣਾ ਵੀਡੀਓ 'ਚ ਜਿਹੜਾ ਸਾਰਾ ਮਾਲ ਵੇਖ ਗਿਆ ਵਾ। ਨਾ ਲੈ ਆ ਵੇਖੋ, ਨਾੜਾ ਵੇਖੋ, ਚੈੱਕ ਕਰੋ। ਨਹੀਂ,
ਬਿਲਕੁਲ ਪਿਓਰ ਜੀਂਦ ਇਲਾਕੇ ਦੀ ਆ, ਬਹੁਤ ਚੰਗੀ ਆ।
ਹਾਂਜੀ ਹਾਂਜੀ,
ਤੇ ਚੋਣ ਇਹਦੀ ਵੀ ਬਾੜ ਸਾਹਿਬ ਇੱਕ ਨੰਬਰ ਆ।
ਠੀਕ ਹੈ, ਮਰ ਗਿਆ। ਆ ਵੇਖੋ।
ਧਾਰ ਨੂੰ ਵਰਗੀ ਪੋਲੀ ਚਵਾਈ, ਉਂਗਲ ਉਂਗਲ ਜਿੱਡੀ ਮੋਟੀ ਧਾਰ ਜੀ।
ਠੀਕ ਹੈ, ਠੀਕ ਹੈ। ਤੇ ਇਹਦਾ?
ਇਹਦਾ ਬਾੜ ਸਾਹਿਬ ਜਾਇਜ਼ ਹੀ ਮੁੱਲ ਕਰਨਾ, ਹਾਂ ਨਾ ਜਿਹੜਾ ਮੁੱਲ ਇੱਕ ਪੈਂਤੀ ਆ, ਇੱਕ ਬੱਤੀ ਦੀ ਝੋਟੀ ਦੇ ਲਾ।
ਹਾਂਜੀ, ਇੱਕ ਲੱਖ ਬੱਤੀ ਹਜ਼ਾਰ ਦੀ।
ਹਾਂਜੀ, ਕੱਟਾ ਮਗਰ ਜਾਏ, ਇਹਨੂੰ ਵੀ ਚੌਥਾ ਪੰਜਵਾਂ ਦਿਨ ਸੂਈ ਨੂੰ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ। ਤੇ ਤੀਜੇ ਨੰਬਰ ਤੇ?
ਇਹ ਵੀ ਬਾੜ ਸਾਹਿਬ ਬਹੁਤ ਚੰਗੀ ਚਵਾਈ ਆ ਝੋਟੀ, ਚਾਰ ਦੰਦ ਆ ਮੂੰਹ ਤੋਂ।
ਹਾਂਜੀ,
ਇਹਦੇ ਮਗਰ ਵੀ ਆ ਕੱਟਾ ਜੇ। ਇਹਦੇ ਕੋਲ ਤੇਰਾਂ ਕਿਲੋ ਦੁੱਧ ਆ, ਬਾਰਾਂ ਦੱਸ ਕੇ ਦੇਣੀ ਆ।
ਠੀਕ ਹੈ, ਠੀਕ ਹੈ। ਦੋ ਡੰਗਾਂ ਕਰਕੇ ਤਸੱਲੀ ਕਰਕੇ ਲੈ ਜੇ।
ਦੋ ਡੰਗ ਚੋਲੇ, ਚਾਰ ਚੋਲੇ, ਭੈਣ ਭਰਾ ਆਪਣੀ ਤਸੱਲੀ ਕਰਕੇ ਲੈ ਕੇ ਜਾਣ।
ਹਾਂਜੀ ਹਾਂਜੀ ਹਾਂਜੀ।
ਬਹੁਤ ਚੰਗੀ ਚਵਾਈ ਆ ਬਾੜ ਸਾਹਿਬ, ਚੋਣ ਉਂਗਲ ਉਂਗਲ ਜਿੱਡੀ ਮੋਟੀ ਆ,
ਬਿੰਦੀਆਂ ਦਾ ਚੱਡਾ ਵਾ ਝੋਟੀ ਲੱਗਾ, ਲੇਵਾ ਹੈਗਾ ਉਦਾਂ ਸਾਫ ਆ।
ਲੇਵਾ ਲੂਆ ਬਹੁਤ ਵਧੀਆ ਲੱਗਾ।
ਆ ਵੇਖੋ।
ਚਵਾਈ ਵੀ ਇੱਕ ਨੰਬਰ, ਭਾਵੇਂ ਕੋਈ ਨਿੱਕਾ ਜਿਹਾ ਨਿਆਣਾ ਬਹਿ ਕੇ ਚੋਲੇ, ਬਹੁਤ ਚੰਗੀ ਚੋਣ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਹਾਂਜੀ,
ਇਹਦਾ ਬਾੜ ਸਾਹਿਬ ਇੱਕ ਲੱਖ ਤੀਹ ਹਜ਼ਾਰ ਰੁਪਈਆ ਮੁੱਲ ਆ।
ਇੱਕ ਲੱਖ ਤੀਹ।
ਹਾਂਜੀ,
ਤੇ ਛੋੜ?
ਦੋ ਹਜ਼ਾਰ ਰੁਪਈਆ ਛੋਟ ਕਰਕੇ ਇੱਕ ਅਠਾਈ ਦੀ ਝੋਟੀ।
ਇੱਕ ਲੱਖ ਅਠਾਈ ਦੀ।
ਹਾਂਜੀ,
ਠੀਕ ਹੈ ਜੀ, ਠੀਕ। ਤੇ ਚੌਥੇ ਨੰਬਰ ਤੇ?
ਇਹ ਦੂਜਾ ਸੂਆ, ਛੇ ਦੰਦ ਆ ਮੂੰਹ ਤੋਂ।
ਛੇ ਦੰਦ।
ਹਾਂਜੀ,
ਐ ਕੀ ਜ਼ਿਆਦੇ ਕੱਟੇ ਤੇ ਕੱਟੀਆਂ ਜ਼ਿਆਦੇ?
ਜਿਆਦੇ ਕੱਟੇ ਯਾਰ।
ਠੀਕ ਹੈ, ਜ਼ਿਆਦੇ ਕੱਟੇ ਹੀ ਜ਼ਿਆਦੇ। ਇਹਦਾ ਕੀ ਹੈ?
ਇਹਦਾ ਵੀ ਬਾੜ ਸਾਹਿਬ ਮੇਰੇ ਖਿਆਲ ਕੱਟਾ ਵਾ।
ਜ਼ਿਆਦੇ ਬੱਚੇ ਆ, ਨਹੀਂ ਪਤਾ ਲੱਗਦਾ।
ਹਾਂਜੀ,
ਇਹ ਵੀ
ਝੋਟੀ ਕੋ ਚੋਣ ਬਹੁਤ ਜ਼ਿਆਦੀ ਚੰਗੀ ਜੇ, ਛੇ ਦੰਦ ਆ ਮੂੰਹ ਤੋਂ, ਦੂਜਾ ਸੂਆ।
ਵੱਡੀ ਆ। ਵੇਖੋ, ਕੱਲਾ ਕੱਲਾ ਥਣ ਆ ਝੋਟੀ ਨੂੰ।
ਆ ਵੇਖੋ।
ਹੈਡ ਮੁੱਢ ਬੜਾ ਲੱਗਾ ਦਾ।
ਬਹੁਤ ਚੋਣ ਚੰਗੀ, ਇੱਕ ਨੰਬਰ। ਜਿਹੜਾ ਬੱਚਾ ਵੀ ਭਾਵੇਂ ਨਿੱਕਾ ਜਿਹਾ ਨਿਆਣਾ ਬਹਿ ਕੇ ਚੋਲੇ, ਦੋਵਾਂ ਮਿੰਟਾਂ 'ਚ ਮੈਂ ਚੋ ਕੇ ਉੱਠ ਖਲੂਗਾ।
ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ?
ਮੁੱਲ ਬਾਠ ਸਾਹਿਬ ਇਹਦਾ ਇੱਕ ਬਤਾਲੀ, ਹਾਂ ਨਾ ਇੱਕ ਚਾਲੀ ਦੀ ਝੋਟੀ ਦੇਦਾ।
ਹਾਂਜੀ। ਇੱਕ ਲੱਖ ਚਾਲੀ ਦੀ।
ਹਾਂਜੀ, ਬਹੁਤ ਚੰਗੀ ਚੋਣ ਆ,
ਠੀਕ ਹੈ। ਉਹਦੇ ਵਿੱਚ ਉਹਦੇ ਵਿੱਚ ਆਏਗਾ ਇਹਦਾ ਮਾਨਤਾਨ ਕਰ ਦਿਓ।
ਮਾਨਦਾਨ ਕਰ ਦਾਂਗੇ।
ਠੀਕ
ਤੇਰਾਂ ਕਿਲੋ ਦੁੱਧ ਆ, ਚੌਦਾਂ ਤੋਂ ਆਈ ਆ, ਥਕੇਵੇਂ ਥਕੂਵੇਂ ਦੇ ਕਰਕੇ ਥੋੜਾ ਬਹੁਤਾ ਕਿਲੋ ਦੋ ਕਿਲੋ ਘਟ ਜਾਂਦਾ, ਤੇਰਾਂ ਕਿਲੋ ਦੱਸ ਕੇ ਦਵਾਂ।
ਠੀਕ ਹੈ, ਠੀਕ। ਹਾਂਜੀ ਹਾਂਜੀ। ਤੇ ਇੱਧਰ ਤੇ ਚਾਰ ਝੋਟੀਆਂ ਇੱਧਰ ਆ। ਵੇਖੋ,
ਇਹ ਵੀ ਬਹੁਤ ਚੰਗੀ ਪਿਓਰ ਮੋਹਰਾ ਦੀ ਆ,
ਆ ਵੇਖੋ, ਜੈਡ ਬਲੈਕ ਆ ਸਾਰੀ।
ਦੋ ਦੰਦ ਆ, ਪੂਛ ਤੱਕ ਕਾਲੀ ਆ।
ਆ ਆ ਮਾੜੀ ਫੜਿਆ ਪੂਛ ਤੁਹਾਨੂੰ। ਆ ਵੇਖੋ, ਸਾਫ ਹੈ ਲੇਵੇ ਦੀ ਝੋਟੀ ਹੈ।
ਅੱਜ ਇਹਨੂੰ ਬਾਠ ਸਾਹਿਬ ਤੀਜਾ ਦਿਨ ਸੂਈ ਨੂੰ ਬਾਰਾਂ ਕਿਲੋ ਬੌਲੀ ਆ ਝੋਟੀ ਤੋਂ।
ਠੀਕ ਹੈ, ਜਾਨ ਕੋਈ ਨਹੀਂ ਤਾਂ ਕੋਈ ਨਹੀਂ। ਇੱਧਰ ਇਹ ਵੀ ਝੋਟੀ
ਡਰਦੀ ਕੈਮਰੇ।
ਕੱਟੀ ਮਗਰ
ਚੰਗੀ ਜਾਮ ਜਾਮਣ ਵਰਗੀ ਬਲੈਕ, ਜੈਡ ਬਲੈਕ ਸਾਰੀ ਝੋਟੀ ਆ। ਲੈ ਆਓ, ਲੈ ਆ।
ਬੜੀ ਸਾਫ ਸੁਥਰੀ ਬਹੁਤ ਹੈ।
ਠੀਕ ਹੈ। ਹਾਂਜੀ ਘੰਟ ਹਾਂਜੀ ਹਾਂਜੀ।
ਬਹੁਤ ਚੰਗੀ ਆ ਬਾਠ ਸਾਹਿਬ, ਚੋਣ ਜਾਣ ਬਹੁਤ ਚੰਗੀ ਆ, ਗਿੱਠ ਗਿੱਠ ਤੇ ਥਣ ਲੱਗਾ ਝੋਟੀ, ਪੰਦਰਾਂ ਸੋਲਾਂ ਕਿਲੋ ਦੁੱਧ ਚਵਾਊਗੀ।
ਝੋਟੀ ਦੇ ਲੇਵੇ ਦੀ ਬਹੁਤ ਸਾਫ ਹੈ, ਲੇਵੇ ਦੀ ਖੁੱਲੇ ਲੇਵਾ।
ਦੋ ਟਾਈਮ ਚੋ ਕੇ ਭੈਣ ਭਰਾ ਇਹ ਨਹੀਂ ਆਂਦੇ ਵੀ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਣ।
ਠੀਕ ਠੀਕ ਹੈ, ਠੀਕ। ਤੇ ਮੁੱਲ ਇਹਦਾ ਕਿੰਨਾ ਕਰਨਾ?
ਇਹਦਾ ਬਾਠ ਸਾਹਿਬ ਮੁੱਲ ਤੇ ਇੱਕ ਚਾਲੀ ਕਰਦੇ ਆ,
ਹਾਂਜੀ, ਦੇਣੀ ਕਿੰਨੇ ਦੀ?
ਤਿੰਨ ਹਜ਼ਾਰ ਰੁਪਈਆ ਛੋਟ ਕਰ ਦਾਂਗੇ ਜਿਹੜਾ Batth dairy farm subscribe ਕਰਕੇ ਆਊਗਾ, ਚੈਨਲ ਨੂੰ ਚੰਗੇ ਕਮੈਂਟ ਕਰੂਗਾ।
ਠੀਕ ਠੀਕ।
ਚੋਣ ਚਾਣ ਝੋਟੀ ਬਹੁਤ ਜ਼ਿਆਦੀ ਚੰਗੀ ਆ, ਲੇਵੇ ਦੀ ਬਹੁਤ ਜ਼ਿਆਦੀ ਸਾਫ ਆ।
ਹਾਂਜੀ ਹਾਂਜੀ।
ਮੁੱਲ ਤੇ ਭਾਵੇਂ ਇਹਦਾ ਡੇਢ ਵੀ ਕਰ ਲੈਂਦੇ, ਪਰ ਆਪਾਂ ਜਾਇਜ਼ ਮੁੱਲ ਪਾਉਣੇ ਆ ਜਿਹੜੀਆਂ ਜਾਇਜ਼ ਵਿਕਦੀਆਂ ਜਾਣ।
ਠੀਕ ਹੈ, ਠੀਕ ਹੈ। ਤੇ ਇਹ ਚੌਥੇ ਇਹ ਕਿੰਨਵਾਂ ਨੰਬਰ ਹੈ? ਛੇਵਾਂ, ਸੱਤਵਾਂ?
ਇਹ ਹੈਗਾ
ਇਹ ਛੇ
ਛੇਵਾਂ, ਛੇਵਾਂ ਨੰਬਰ।
ਛੇਵਾਂ ਛੇਵਾਂ।
ਤੇ ਇਹਦਾ ਕੀ ਹਿਸਾਬ ਕਿਤਾਬ ਜੀ?
ਇਹ ਬਾਠ ਸਾਹਿਬ ਖੀਰੀ ਆ ਕੱਟੀ।
ਖੀਰੀ ਝੋਟੀ। ਇੱਧਰ ਵੇਖੋ, ਸਿੰਗ ਵੇਖੋ ਤੁਸੀਂ, ਪਹਿਲਾਂ ਚੈੱਕ ਕਰੋ।
ਹਾਂਜੀ,
ਆਹ ਵੇਖੋ ਸਿੰਗ ਤੇ,
ਥਣ ਲੇਵਾ ਵੇਖੋ ਤੇ ਸਫਾਈ ਝੋਟੀ ਦੀ, ਸੀਲ ਠੰਡੀ ਬਹੁਤ ਜ਼ਿਆਦੀ ਆ।
ਆਹ ਵੇਖੋ ਲੇਵੇ ਦੀ ਇਹ ਵੀ ਚੰਗੀ ਖੁੱਲੀ ਹੈ ਝੋਟੀ ਤੇ ਕੱਦ ਕਾਠ ਬਹੁਤ ਜ਼ਿਆਦਾ ਚੰਗਾ ਝੋਟੀ।
ਇਹਨੂੰ ਵੀ ਚੌਥਾ ਪੰਜਵਾਂ ਦਿਨ ਬਾਰਾਂ ਕਿਲੋ ਮੌਕੇ ਦਾ ਖੀਰੀ ਆ।
ਠੀਕ ਹੈ, ਲੈ ਆਓ। ਥਣ ਬਹੁਤ ਚੰਗਾ ਵਾ, ਕੱਲਾ ਕੱਲਾ ਥਣ ਲੱਗਾ ਵਾ। ਇੱਧਰ ਵੇਖੋ, ਆਹ ਲੈ ਆਓ, ਲੈ ਆਓ। ਐਨੂੰ ਸਿੱਧੀ ਬਾਤ ਕਰ ਦੋ, ਹੌਲੀ ਹੌਲੀ ਥੋੜੀ ਜਾਣ ਦੋ।
ਡਰਦੀ ਹੈ ਕੈਮਰੇ ਤੋਂ।
ਇਹ ਬਾਠ ਸਾਹਿਬ ਕਈ ਭੈਣ ਭਰਾ ਆਂਦੇ ਨਾ ਰੁਪਈਆ ਨਹੀਂ ਲੰਘਦਾ ਸਿੰਗ ਚੋਂ,
ਸਹੀ ਗੱਲ, ਜ਼ਿਆਦਾ ਹੀ ਛੋਟਾ ਸਿੰਘ ਉਂਗਲ ਨਾ ਲੰਘੂ।
ਇਹਦੇ ਉਂਗਲ ਵੀ ਨਾ ਲੰਘੂ।
ਹਾਂਜੀ ਹਾਂਜੀ,
ਬਹੁਤ ਚੰਗੀ ਆ ਥਣ ਲੇਵੇ ਦੀ ਚੋਣ ਬਹੁਤ ਚੰਗੀ, ਜਿਹੜਾ ਭੈਣ ਭਰਾ ਚੋਣ ਬਹਿ ਜਾਊਗਾ ਨਾ ਯਾਦ ਕਰੂਗਾ ਝੋਟੀ ਚੋਈ।
ਠੀਕ ਹੈ ਠੀਕ ਹੈ ਠੀਕ।
ਭੈਣ ਭਰਾ ਮਾਣ ਕਰਦੇ ਆ, ਨਗੀਨੇ ਕੱਢ ਕੇ ਲਿਆ ਕੇ ਦੇਈਦੇ ਆ ਚੰਗੀ, ਚਾਰ ਦਿਨ ਲਾ ਕੇ ਫਿਰ ਤੁਰ ਕੇ ਲਿਆਈ ਦੀਆਂ।
ਇਹਦੇ ਵੀ ਬਸ ਥੋੜੇ ਜਿਹੇ ਵਾਲ ਚਿੱਟੇ ਆ, ਬਾਕੀ ਸਾਰੀ ਬਲੈਕ ਹੀ ਆ।
ਅਜੇ ਮੈਲਾ ਮਾਰ ਕੇ ਝੋਟੀ ਪੰਦਰਾਂ ਸੋਲਾਂ ਕਿਲੋ ਦੁੱਧ ਚਵਾਊਗੀ।
ਠੀਕ ਹੈ ਠੀਕ ਹੈ, ਲੈ ਦੱਸੋ ਜੀ।
ਇਹਦਾ ਬਾਠ ਸਾਹਿਬ ਮੁੱਲ ਤੇ ਇੱਕ ਪੈਂਤੀ ਆ,
ਤੇ ਛੋਟ ਕਿੰਨੀ ਕਰਨੀ?
ਤਿੰਨ ਹਜ਼ਾਰ ਰੁਪਈਆ ਛੋਟ ਕਰ ਦੇ ਦਾਂਗੇ।
ਤੀਹ ਦੀ ਆਂਦੀ ਹੈ।
ਜਿਹੜਾ ਸਬਸਕ੍ਰਾਈਬ ਕਰੂਗਾ ਤੁਹਾਡੇ ਚੈਨਲ ਨੂੰ, ਚੰਗੇ ਕਮੈਂਟ ਕਰੂਗਾ ਵੀਡੀਓ ਤੇ।
ਠੀਕ ਹੈ ਠੀਕ ਹੈ। ਝੋਟੀ ਜ਼ਿਆਦਾ ਚੰਗੀ ਆ।
ਝੋਟੀ ਬਹੁਤ ਚੰਗੀ ਕੁਆਲਿਟੀ ਦੀ ਆ,
ਹਾਂ ਵੇਖੋ ਸਿੰਗ ਓਰੀਜਨਲ, ਕੋਈ ਛੇੜਖਾਨੀ ਨਹੀਂ, ਝੋਟੀ ਜ਼ਿਆਦੀ ਜ਼ਬਰਦਸਤ ਆ। ਵੇਖੋ ਕੱਲਾ ਕੱਲਾ ਥਣ ਲੱਗਾ।
ਥਣ ਵੇਖੋ ਟੌਪ ਕੁਆਲਿਟੀ ਆ, ਜਿਹਨੇ ਸ਼ੌਂਕ ਨਾਲ ਰੱਖਣੀ ਆ।
ਹਾਂਜੀ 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 ਹਾਂਜੀ। ਤੇ ਆ ਜਾਓ ਸੱਤ ਵਜੇ ਦੇ।
ਖੀੜੀ ਹਲੇ ਤੇ ਲਿਆਉਂਦੀ ਪਈ ਆ।
ਇਹ ਵੀ ਬਾਠ ਸਾਹਿਬ ਦੋ ਦੰਦ ਜੇ, ਬਾਰਾਂ ਕਿਲੋ ਦੁੱਧ ਤਿਆਰ ਆ, ਭਾਵੇਂ ਚਾਰ ਟਾਈਮ ਚੋ ਲਿਓ,
ਠੀਕ ਹੈ ਠੀਕ ਹੈ ਠੀਕ ਹੈ।
ਜਿਹੜਾ ਮਰਜ਼ੀ ਭੈਣ ਭਰਾ ਚਾਰ ਟਾਈਮ ਚੋਲੇ, ਦੋ ਨਹੀਂ ਆਂਦਾ, ਤਿੰਨ ਨਹੀਂ ਆਂਦਾ।
ਹਾਂ ਵੇਖੋ ਥਣ ਬੜਾ ਚੰਗਾ। ਇਹ ਪਹਿਲਾ ਸੂਆ, ਦੋ ਦੰਦ।
ਪਹਿਲਾ ਸੂਆ ਦੋ ਦੰਦ ਮੂੰਹ ਤੋਂ ਕੱਟੀ ਮਗਰਿਆ, ਇੱਕ ਹਫ਼ਤੇ ਦਾ ਸੂਆ ਆ ਕੱਟੀ ਜੇ,
ਠੀਕ ਹੈ ਠੀਕ ਹੈ। ਆ ਕੱਟੀ ਜੇ, ਇੱਕ ਹਫ਼ਤੇ ਦਾ ਸੂਆ ਜੇ। ਐਨੂੰ ਲੈ ਜਾ ਲੈ ਜਾ ਸਿੱਧੇ
ਬਹੁਤ ਚੰਗੀ ਕੁਆਲਿਟੀ ਦੀ ਆ।
ਹੌਲੀ ਆ ਜਾ।
ਇਹਨੂੰ ਵੀ ਬਟਨਾਂ ਵਾਲਾ ਲੇਵਾ ਵਾ, ਬਹੁਤ ਚੰਗੀ ਕੱਟੀ ਆ।
ਹਾਂਜੀ ਹਾਂਜੀ। ਸਿੰਗਲ ਹੱਡੀ ਕੱਟੀ ਇਹ ਵੀ। ਆ ਹਾਂਜੀ ਗਾਣੇ ਵੀਰ ਜੀ।
ਬਾਠ ਸਾਹਿਬ ਇਹਦਾ ਮੁੱਲ ਕਰ ਭਾਵੇਂ ਤੀਹ ਪੈਂਤੀ ਕਰ ਲਈਏ, ਪਰ ਆਪਾਂ ਜਾਇਜ਼ ਮੁੱਲ ਕਰਨਾ, ਇੱਕ ਅਠਾਈ ਮੁੱਲ ਵਾ ਤੇ ਦੋ ਹਜ਼ਾਰ ਭੈਣ ਭਰਾਵਾਂ ਨੂੰ ਛੋੜ ਕਰ ਦਾਂਗੇ, ਇੱਕ ਛੱਬੀ ਦੀ ਝੋਟੀ ਦੇ ਦਾਂਗੇ,
ਹਾਂਜੀ ਹਾਂਜੀ ਹਾਂਜੀ। ਇੱਕ ਪੱਚੀ ਦੀ ਆਂਦੀ ਹੈ।
ਪੱਚੀ ਦੀ ਦੇ ਦਾਂਗੇ। ਜਿਹੜਾ ਭੈਣ ਭਰਾ ਮਾਣ ਕਰਕੇ ਆਉਂਦੇ ਆ ਨਾ, ਵੀਡੀਓ ਸ਼ੇਅਰ ਕਰਕੇ ਆਊਗਾ, ਝੋਟੀ ਪੱਚੀ ਦੀ ਦੇ ਦਾਂਗੇ।
ਠੀਕ ਹੈ ਠੀਕ ਠੀਕ ਠੀਕ
ਪਰ ਚੋ ਕੇ ਭਾਵੇਂ ਧਾਰ ਵੀ ਨਾ ਮਾਰੇ, ਮੇਰੀ ਗਰੰਟੀ ਤੇ ਲੈ ਜੇ, ਚੋ ਕੇ ਮੈਨੂੰ ਫੋਨ ਕਰੇ, ਜੇ ਦੁੱਧ ਘੱਟ ਹੋਊ ਤਾਂ ਵੀ ਮੈਂ ਜ਼ਿੰਮੇਵਾਰ ਹਾਂ।
ਠੀਕ ਹੈ ਠੀਕ ਠੀਕ। ਤੇ ਐਂਡ ਤੇ
ਇਹ ਵੀ ਦੋ ਦੰਦ ਆ, ਇਹਨੂੰ ਵੀ ਤੀਜਾ ਕੁ ਦਿਨ ਅੱਜ ਸੂਈ ਨੂੰ ਆ।
ਠੀਕ ਹੈ। ਹਾਂ
ਕੱਟੀ ਕੋ ਨੌ ਕਿਲੋ ਬੌਲੀ ਆ,
ਹਾਂਜੀ,
ਦੋ ਦੰਦ ਆ ਬਾਠ ਸਾਹਿਬ ਪਿਓਰ ਮੂੰਹ ਤੋਂ, ਤੇ ਨੌ ਕਿਲੋ ਬੌਲੀ ਆ ਇਹਦੇ ਕੋਲ।
ਐਨੂੰ ਲੈ ਆਓ ਸਿੱਧੀ।
ਆ ਵੇਖੋ।
ਝੋਟੀ ਦੁੱਧ ਬਾਰਾਂ ਤੇਰਾਂ ਕਿਲੋ ਚਵਾਊਗੀ, ਬਸ ਜਿੰਨਾ ਹੈਗਾ ਓਨਾ ਹੀ ਦੱਸਣਾ ਭੈਣ ਭਰਾਵਾਂ ਨੂੰ।
ਠੀਕ ਹੈ, ਠੀਕ ਹੈ, ਠੀਕ। ਨਹੀਂ, ਉਹਨਾਂ ਬਸ ਜਾਇਜ਼ ਹੀ ਰੱਖਣਾ ਆਪਣਾ ਵੀ ਆਣ ਕੇ ਭਾਵੇਂ ਧਾਰ ਮਾਰੇ, ਭਾਵੇਂ ਦੋ ਡੰਗ ਚੋਲੇ।
ਹਾਂਜੀ।
ਹਾਂਜੀ ਹਾਂਜੀ।
ਚੋਣ ਜਾਣ ਬਾਠ ਸਾਹਿਬ ਬਹੁਤ ਇੱਕ ਨੰਬਰ ਚੋਣ ਵਾ।
ਠੀਕ ਹੈ। ਆਪਣਾ ਰਾਜਵਿੰਦਰ ਵੀ ਨਾਲ ਹੀ ਅੱਜ।
ਹਾਂਜੀ, ਇਹ ਵੀਰ ਆ ਆਪਣਾ,
ਜਿਆਦੀ ਚੰਗੀ।
ਹਾਂਜੀ ਹਾਂਜੀ, ਛੋਟਾ।
ਬਹੁਤ ਬਹੁਤ ਚੰਗੀ ਟੌਪ ਕੁਆਲਿਟੀ ਦੀਆਂ ਗਾਵਾਂ ਲਿਆਉਂਦਾ।
ਹਾਂਜੀ ਹਾਂਜੀ।
ਤੇ ਕੱਟੀ ਬਾਠ ਸਾਹਿਬ ਅਜੇ ਬੋਲੇ ਤੇ ਆ,
ਠੀਕ ਆ ਵੇਖੋ।
ਜਿਆਦੀ ਚੰਗੀ ਵੇਖ।
ਦੁੱਧ ਤੇਰਾਂ ਚੌਦਾਂ ਕਿਲੋ ਚਵਾਊਗੀ ਤੇ ਬਿਲਕੁਲ ਜਾਇਜ਼ ਮੁੱਲ ਕਰਕੇ ਭੈਣ ਭਰਾਵਾਂ ਨੂੰ ਦੇਣੀ ਹੈ।
ਠੀਕ ਹੈ। ਤੇ ਦੱਸ ਦਿਓ ਇਹਦਾ ਕੀ।
ਇਹਦਾ ਮੁੱਲ ਇੱਕ ਵੀਹ ਕਰਦੇ ਆ ਤੇ ਲਾਸਟ ਪੀਸ ਆ,
ਹਾਂਜੀ। ਇੱਕੋ ਨਾ ਕਰਾ ਲਈ ਰਾਜਵਿੰਦਰ ਕੋਈ।
ਤੇ ਆਪਾਂ ਹਜ਼ਾਰ ਦੋ ਹਜ਼ਾਰ ਦੀ ਛੋਟ ਕਰਨੀ, ਜਿੰਨਾ ਹੀ ਸਾਡਾ ਵੀਰ ਕਹੂਗਾ ਛੋਟ ਕਰ ਦਾਂਗੇ।
ਦੱਸ ਦਿਓ ਰਾਜਵਿੰਦਰ।
ਇਹ ਚੋਂ ਪੰਜ ਹਜ਼ਾਰ ਛੋਟ,
ਠੀਕ ਹੈ,
ਇੱਕ ਪੰਦਰਾਂ ਦੀ ਰਾਜਵਿੰਦਰ ਨੇ ਕਹਿ ਤੇ ਪੰਦਰਾਂ ਦੀ ਦੇ ਦਾਂਗੇ ਝੋਟੀ।
ਇੱਕ ਪੰਦਰਾਂ ਦੇ ਦਾਂਗੇ। ਹਾਂ, ਇੱਕ ਲੱਖ ਪੰਦਰਾਂ ਦੀ।
ਠੀਕ ਹੈ। ਇੱਕ ਲੱਖ ਪੰਦਰਾਂ ਹਜ਼ਾਰ ਦੀ। ਇਹੋ ਝੋਟੀਆਂ ਆਣ ਕੇ ਦੋ ਡੰਗ ਚੋਲੇ ਤਸੱਲੀ ਕਰ ਲਈ।
ਤਿੰਨ ਆਪਣਾ ਟਾਈਮੋ ਟਾਈਮ ਚੋ ਕੇ ਬੰਦਾ ਤਸੱਲੀ ਕਰੇ।
ਤੇ ਰਾਣੇ ਵੀਰ ਨਾਲ ਕਰਦੇ ਆ, ਐਡਰੈਸ ਪੁੱਛਦੇ ਫੇਰ ਤੇ ਆ ਜਾਓ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਭਾਜੀ ਪਿੰਡ ਅਠਵਾਲ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਡਾਕਖਾਨਾ ਉਦੋਕੇ ਆ।
ਹਾਂਜੀ ਹਾਂਜੀ।
ਤੇ ਆਪਣਾ।